ਆਮ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਖਿਆ ਗਿਆ ਸੀ ਅੱਜ ਸਾਰੇ ਪੰਚ ਸਹਿਬਾਨ ਨੂੰ ਸੋਚਕਾਇਆ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਹਿਬਾਨ ਔਰ ਸਾਰੇ ਪੰਜ ਸਰਪੰਚ ਸਹਿਬਾਨ ਪਹੁੰਚੇ ਸੀ ਉਹਨਾਂ ਨੂੰ ਸੰਵਿਧਾਨ ਤੇ ਪ੍ਰਤੀ ਸੱਚੀ ਸ਼ਰਧਾ ਰੱਖਣ ਦੀ ਜਿਹੜੀ ਹੈ ਸੰਵਿਧਾਨ ਸੋਚਕਾਈ ਗਈ ਆ ਕਿਉਂਕਿ ਜੋ ਸੰਵਿਧਾਨ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਨੇ ਬਣਾਇਆ ਸੀ ਉਹਦੇ ਮੁਤਾਬਕ ਸਾਰੇ ਪੰਚ ਸਹਿਬਾਨ ਨੇ ਕੰਮ ਕਰਨ ਦਾ ਪ੍ਰਣ ਲਿਆਗਾ ਔਰ ਉਹ ਇਹੀ ਸੰਦੇਸ਼ ਦਿੱਤਾਗਾ ਕਿ ਸਾਰੇ ਇਮਾਨਦਾਰੀ ਨਾਲ ਪਾਰਦਰਸ਼ਤਾ ਨਾਲ ਕੰਮ ਕਰੋ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕਦਾ ਸਰਬਸੰਮਤੀ ਨਾਲ ਜੁੜੇਗਾ ਪੰਚਾਇਤਾਂ ਨੂੰ 5 ਲੱਖ ਰੁਪਏ ਦੇਣ ਦਾ ਦਾਅਵਾ ਬਿਲਕੁਲ ਜਿਹੜੀਆਂ ਸਰਬਸੰਮਤੀ ਨਾਲ ਜੁੜੀਆਂ ਗਈਆਂ ਪੰਚਾਇਤਾਂ ਸੀਗੀਆਂ ਅਸੀਂ ਉਹਨਾਂ ਤੋਂ ਕੰਮਾਂ ਦੇ ਬੇਰਬੇ ਮੰਗੇ ਨੇ ਜਦੋਂ ਜਦੋਂ ਆਪਣੇ ਕੰਮਾਂ ਦੇ ਬੇਰਬੇ ਦੇਣਗੇ ਤਾਂ ਉਹਨਾਂ ਕੰਮਾਂ ਦੇ ਬੇਰਬੇ ਤੇ ਆ ਤਾ ਉਹਨਾਂ ਨੂੰ ਗ੍ਰਾਂਟ ਜਿਹੜੀ ਆ ਉਹ ਪਹੁੰਚ ਜਾਊਗੀ ਕਿਉਂਕਿ ਅਸੀਂ ਉਹਨਾਂ ਤੋਂ ਕੰਮਾਂ ਦੇ ਬੇਰਬੇ ਮੰਗੇ ਨੇ ਕਿਉਂਕਿ ਔਰ ਦੂਸਰਾ ਇਸ ਅੱਜ ਦੇ ਸ਼ੁਭ ਮੌਕੇ ਤੇ ਮੈਂ ਜਿੱਥੇ ਸਾਰੇ ਪੰਥ ਸਾਹਿਬਾਨ ਨੂੰ ਮੁਬਾਰਕਬਾਦ ਵੀ ਦਿਨਾਗਾ ਉੱਥੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਾਂ ਸਾਰੇ ਕਿਉਂਕਿ ਵਾਤਾਵਰਨ ਕਾਫੀ ਹੱਦ ਤੱਕ ਗੰਦਲਾ ਹੋਦਾ ਜਾ ਰਿਹਾ ਹੈਗਾ ਵਾਤਾਵਰਨ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਈਏ ਸਾਡੇ ਗੁਰੂ ਸਾਹਿਬਾਨ ਨੇ ਕਈ ਸਦੀਆਂ ਪਹਿਲਾਂ ਸਾਨੂੰ ਕਿਹਾ ਸੀਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਾ ਸੰਦੇਸ਼ ਸਾਨੂੰ ਦੇ ਕੇ ਗਿਆ ਸੀ ਸੋ ਸਾਨੂੰ ਸਾਰਿਆਂ ਨੂੰ ਗੁਰਾਂ ਦੇ ਦੀਵ ਦੇ ਸਲੇਸ਼ ਤੇ ਚੱਲਣਾ ਚਾਹੀਦਾ ਹੈਗਾ ਸੋ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਖਿਆਵਾਂ ਨੇ ਉਹਦੇ ਤੇ ਕੰਮ ਕਰਨਾ ਚਾਹੀਦਾ ਔਰ ਦੂਸਰਾ ਪਿੰਡ ਦਾ ਜਿਹੜਾ ਪੰਚ ਆ ਉਹ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈਆ ਔਰ ਉਹਨਾਂ ਕੋਲੇ ਬਹੁਤ ਪੁਖਤਾ ਇਨਫੋਰਮੇਸ਼ਨ ਹੁੰਦੀ ਆ ਔਰ ਮੈਂ ਸਮਝਦਾ ਜੋ ਨਸ਼ਿਆਂ ਦਾ ਕੋਰਸ ਸੀ ਉਹਦੇ ਖਿਲਾਫ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਬਹੁਤ ਵੱਡੀਆਂ-ਵੱਡੀਆਂ ਕਾਰਵਾਈਆਂ ਕੀਤੀਆਂ ਨੇ ਜਿਹੜਾ ਕਿਤੇ ਮਾੜਾ-ਮੋਟਾ ਬਚ ਜਾਗਾ ਉਹਦੇ ਖਿਲਾਫ ਸਾਰੇ ਪੰਜ ਸਰਪੰਚ ਸਾਡਾ ਸਹਿਯੋਗ ਦੇਣ ਤਾਂ ਕਿ ਬਿਲਕੁਲ ਇਸ ਜਿਹੜੀ ਸਮਾਜਿਕ ਬਰਾਈ ਆ ਉਹਦਾ ਵੀ ਅੰਤ ਕੀਤਾ ਜਾਵੇ ਪੁਰਾਣੀ ਪੈਨਸ਼ਨ ਬਹਾਲ ਲਈ ਦੇ ਨੋਟੀਫਿਕੇਸ਼ਨ ਕੱਲ੍ਹ ਹੀ ਕਸਾਨ ਹੋ ਗਿਆ ਮੁਲਾਜ਼ਮਾਂ ਨੇ ਕੱਲ੍ਹ ਕਾਪੀਆਂ ਸਾਲੀਆਂ ਹੈਗੇ ਕਦੋਂ ਲੱਗ ਹੋ ਰਿਆ ਨੇ ਅਹ ਦੇਖੋ ਉਹਦੇ ਲਈ ਦੋ ਕਮੇਟੀਆਂ ਮਾਨਯੋਗ ਸਾਡੇ ਸੀਐਸਡੀ ਗਵਾਈਚ ਬਣੀ ਹੋਈ ਹੈ ਕਿਉਂਕਿ ਕੇਂਦਰ ਸਰਕਾਰ ਨੇ ਇੱਕ ਸਕੀਮ ਜਿਹੜੀ ਲੈ ਕੇ ਆਂਦੀ ਹੈਗੀ ਉਹਦੀ ਸਟੱਡੀ ਹੋ ਰਹੀ ਹੈ ਉਸ ਤੋਂ ਬਾਅਦ